ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਵਿਕਰਮਜੀਤ ਸੰਧੂ, YouTube channel Sandhu Mini Mart ਤੇ ਤੁਹਾਡਾ ਸਵਾਗਤ ਕਰਦੇ ਹਾਂ। ਦੋਸਤੋ, ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ Swift Dezire, ਬਹੁਤ ਸੋਹਣੀ ਗੱਡੀ ਹੈ ਜੀ, ਦੋ ਹਜ਼ਾਰ ਤੇਰਾਂ ਮਾਡਲ ਹੈ, ਟੋਟਲ ਚੁਰਾਨਵੇਂ ਹਜ਼ਾਰ ਕਿਲੋਮੀਟਰ ਚੱਲੀ ਹੋਈ ਫਸਟ ਓਨਰ ਗੱਡੀ ਹੈ ਜੀ, ਵਾਈਟ ਕਲਰ ਦੇ ਵਿੱਚ, ਐਚ ਆਰ ਨੰਬਰ ਹੈ। ਹਾਂਜੀ, ਬਹੁਤ ਸੋਹਣੀ ਗੱਡੀ ਹੈ, ਗੱਡੀ ਤੁਹਾਨੂੰ ਜ਼ਰੂਰ ਪਸੰਦ ਆਊਗੀ ਜੀ। ਗੱਡੀ ਲਾ ਲਓ ਵੀ ਗੱਡੀ ਦੇ ਉੱਤੇ ਇੱਕ ਵੀ ਪੈਸਾ ਲਾਉਣ ਦੀ ਤੁਹਾਨੂੰ ਲੋੜ ਨਹੀਂ, ਗੱਡੀ ਬਿਲਕੁਲ ਬ੍ਰਾਂਡ ਨਿਊ ਪਈ ਹੈ, ਟੋਟਲ ਚੁਰਾਨਵੇਂ ਹਜ਼ਾਰ ਕਿਲੋਮੀਟਰ ਚੱਲੀ ਹੋਈ ਆ। ਬਾਈ ਨੇ ਜਿਹੜਾ ਰੇਟ ਹੈ ਉਹ ਵੀ ਜਾਇਜ਼ ਰੱਖਿਆ ਹੋਇਆ ਬਿਲਕੁਲ। ਸੋ ਪਹਿਲਾਂ ਆਪਾਂ ਗੱਡੀ ਵੇਖਾਂਗੇ ਤੇ ਫਿਰ ਆਪਾਂ ਗੱਡੀ ਦੇ ਰੇਟ ਦੀ ਗੱਲ ਕਰਾਂਗੇ। ਸੋ ਗੱਡੀ ਵੇਖਣ ਤੋਂ ਪਹਿਲਾਂ ਤੁਹਾਡੇ ਅੱਗੇ ਗੁਜ਼ਾਰਿਸ਼ ਹੈ, ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਨਾਲ ਹੀ ਦਬਾਓ ਬੈਲ ਦਾ ਬਟਨ, ਤਾਂ ਜੋ ਆਉਣ ਵਾਲੀਆਂ ਸਾਰੀਆਂ ਵੀਡੀਓਜ਼ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਸਕਣ। ਤੇ ਇੱਕ ਗੁਜ਼ਾਰਿਸ਼ ਹੋਰ ਕਰਦਾ, ਜੇ ਤੁਹਾਡੇ ਕੋਲੇ ਵੀ ਕੋਈ ਵੀ ਸਾਧਨ ਵਿਕਾਊ ਹੈ, ਤੁਸੀਂ ਕਿਸੇ ਵੀ ਤਰ੍ਹਾਂ ਦੀ ਕੋਈ ਐਡਵਰਟਾਈਜ਼ਮੈਂਟ ਕਰਵਾਉਣੀ ਹੈ, ਤਾਂ ਕਿਰਪਾ ਕਰਕੇ ਸਕਰੀਨ ਤੇ ਮੇਰਾ ਨੰਬਰ ਚੱਲ ਰਿਹਾ ਨੱਬੇ ਚਾਰ ਸਤਾਰਾਂ ਚੌਂਤੀ ਜ਼ੀਰੋ ਇਕਾਹਠ, ਉਹਤੇ ਤੁਸੀਂ ਮੈਨੂੰ WhatsApp ਕਰਕੇ ਜਾਂ ਮੈਨੂੰ ਕਾਲ ਕਰਕੇ ਆਪਦੇ ਕਿਸੇ ਵੀ ਬਿਜ਼ਨਸ ਦੀ, ਕਿਸੇ ਵੀ ਸਾਧਨ ਦੀ ਐਡਵਰਟਾਈਜ਼ਮੈਂਟ ਬਿਲਕੁਲ ਫ੍ਰੀ ਦੇ ਵਿੱਚ ਕਰਵਾ ਸਕਦੇ ਹੋ। ਇਹ ਸੇਵਾ ਅਸੀਂ ਬਿਲਕੁਲ ਫ੍ਰੀ ਦੇ ਵਿੱਚ ਨਿਭਾਉਂਦੇ ਹਾਂ। ਹਾਂਜੀ, ਸੋ ਇੰਨੀਆਂ ਬੇਨਤੀਆਂ ਕਬੂਲ ਕਰਨੀਆਂ। ਤੇ ਇੱਕ ਗੱਲ ਹੋਰ ਕਹਿਣਾ ਚਾਹਾਂਗਾ, ਜਦੋਂ ਕੋਈ ਵੀ ਵੀਰ ਭੈਣ ਭਰਾ ਵੀਡੀਓ ਵੇਖ ਕੇ ਗੱਡੀ ਖਰੀਦਣ ਲਈ ਕਾਲ ਕਰਦਾ, ਤਾਂ ਉਹ ਜਿਹੜਾ ਹੁਣ ਇਸ ਟਾਈਮ ਨੰਬਰ ਚੱਲ ਰਿਹਾ ਸਕਰੀਨ ਤੇ, ਇਹ ਚੈਨਲ ਦਾ ਨੰਬਰ ਹੈ ਜੀ। ਇਸ ਤੋਂ ਬਾਅਦ ਜਿਹੜਾ ਹੈ ਓਨਰ ਦਾ ਨੰਬਰ, ਅਸੀਂ ਜਦੋਂ ਗੱਡੀ ਵਿਖਾਵਾਂਗੇ ਤੁਹਾਨੂੰ ਮਾਲਕ ਦਾ ਨੰਬਰ ਸ਼ੋਅ ਕਰ ਦਾਂਗੇ ਜੀ, ਉਹ ਤੇ ਤੁਸੀਂ ਕਾਲ ਕਰਕੇ ਜਿਹੜੀ ਗੱਡੀ ਦੀ ਜਾਣਕਾਰੀ ਲਿਆ ਕਰੋ ਜੀ। ਸੋ ਇੰਨੀਆਂ ਬੇਨਤੀਆਂ ਮਨਜ਼ੂਰ ਕਰਨੀਆਂ। ਚਲੋ ਜ਼ਿਆਦਾ ਸਮਾਂ ਖਰਾਬ ਨਾ ਕਰਦੇ ਹੋਏ ਆਓ ਪਹਿਲਾਂ ਆਪਾਂ ਗੱਡੀ ਵੇਖੀਏ ਤੇ ਫਿਰ ਆਪਾਂ ਬਾਕੀ ਦੀਆਂ ਗੱਲਾਂ ਕਰਾਂਗੇ। ਹਾਂਜੀ ਹਾਂਜੀ, ਇਹ ਸੀ Swift Z D I white colour ਦੇ ਵਿੱਚ ਦੋ ਹਜ਼ਾਰ ਤੇਰਾਂ ਮਾਡਲ, ਬਹੁਤ ਸੋਹਣੀ ਡੀਜ਼ਲ ਗੱਡੀ, ਐਚ ਆਰ ਨੰਬਰ ਤੇ ਟਾਇਰ ਟੱਪਾ ਜਿਹੜਾ ਗੱਡੀ ਦਾ ਬਿਲਕੁਲ ਨਵਾਂ ਪਿਆ ਜੀ, ਦੋ ਚਾਬੀਆਂ ਗੱਡੀ ਦੀਆਂ। ਤੇ ਜੇ ਰੇਟ ਦੀ ਗੱਲ ਕਰੀਏ ਤਾਂ ਬਾਈ ਨੇ ਜਾਇਜ਼ ਰੇਟ ਮੰਗਿਆ ਜੀ। ਬਾਈ ਦੀ ਡਿਮਾਂਡ ਹੈ ਜਿਹੜੀ ਕਹਿੰਦਾ ਤਿੰਨ ਲੱਖ ਰੁਪਏ 'ਚ ਅਸੀਂ ਇਹ ਗੱਡੀ ਦੇ ਦਾਂਗੇ ਜੀ। ਸੋ ਜੇ ਤੁਸੀਂ ਹੋਰ ਜਾਣਕਾਰੀ ਲੈਣੀ ਹੈ ਤਾਂ ਸਕਰੀਨ ਤੇ ਬਾਈ ਦਾ ਨੰਬਰ ਚੱਲ ਰਿਹਾ, ਗੱਡੀ ਖਰੀਦਣੀ ਹੈ ਤਾਂ ਬਾਈ ਨਾਲ ਗੱਲ ਕਰਕੇ ਗੱਡੀ ਖਰੀਦ ਸਕਦੇ ਹੋ। ਉਮੀਦ ਕਰਦੇ ਹਾਂ ਤੁਹਾਨੂੰ ਗੱਡੀ ਪਸੰਦ ਆਈ ਹੋਊਗੀ। ਜੇ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਸੋ ਇੰਨੀਆਂ ਬੇਨਤੀਆਂ ਮਨਜ਼ੂਰ ਕਰਨੀਆਂ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਦਿਓ ਇਜਾਜ਼ਤ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।